ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਟੋਰਾਂਟੋ ਤੇ ਜੀਟੀਏ ਵਿੱਚ ਗੱਡੀਆਂ ਚੋਰੀ ਕਰਨ ਵਾਲੇ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕਰਦਿਆਂ ਪੀਲ ਰੀਜਨ ਪੁਲਿਸ ਵੱਲੋਂ ਛੇ ਜਣਿਆਂ ਨੂੰ ਕਾਬੂ ਕੀਤਾ ਗਿਆ, ਜਦਕਿ ਪੰਜ ਹੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਮੰਨਣਾ ਹੈ ਕਿ ਗਰੋਹ ਨੇ ਚਾਲੀ ਲੱਖ ਡਾਲਰ ਮੁੱਲ ਦੀਆਂ ਸੌ ਤੋਂ ਵੱਧ ਗੱਡੀਆਂ ਚੋਰੀ ਕੀਤੀਆਂ ਨੇ। ਜਾਂਚਕਰਤਾਵਾਂ ਨੇ ਦੱਸਿਆ ਕਿ ਬੀਤੇ ਜੁਲਾਈ ਮਹੀਨੇ ਦੌਰਾਨ Airport Division Criminal Investigation Bureau ਨੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਅਤੇ ਇਸ ਦੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚੋਂ ਗੱਡੀਆਂ ਚੋਰੀ ਕਰਨ ਦੇ ਮਿਲਦੇ ਜੁਲਦੇ ਤਰੀਕੇ ਦੀ ਪਹਿਚਾਣ ਕੀਤੀ ਹੈ। ਚੋਰਾਂ ਵੱਲੋਂ ਲੈਕਸਸ ਐਸਯੂਵੀ, ਟੋਇਟਾ ਐਸਯੂਵੀ ਅਤੇ ਪਿਕਅਪ ਟਰੱਕਾਂ ਨੂੰ ਵਧੇਰੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਅਗਸਤ ਤੋਂ ਨਵੰਬਰ ਦੇ ਵਿੱਚ ਜਿੱਥੇ ਟੋਰਾਂਟੋ ਕਈ ਘਰਾਂ ਦੇ ਵਿੱਚ ਤਲਾਸ਼ੀ ਦੌਰਾਨ ਕੰਪਿਊਟਰ ਪ੍ਰੋਗਰਾਮਿੰਗ, ਮਾਸਟਰ ਕੀ, ਸਿੰਗਲ ਜਾਮ ਕਰਨ ਵਾਲੇ ਇਲੈਕਟ੍ਰੋਨਿਕ ਯੰਤਰਾਂ, ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ ਵਿੱਚ ਪੁਲਿਸ ਨੂੰ ਇਹ ਯੰਤਰ ਮਿਲੇ ਨੇ, ਜਿਨ੍ਹਾਂ ਦੇ ਆਧਾਰ ਤੇ ਕਿਊਬੈਕ ਦੇ ਨਾਲ ਸੰਬੰਧਿਤ ਛੇ ਜਣਿਆਂ ਨੂੰ ਕਾਬੂ ਕੀਤਾ ਗਿਆ ਤੇ ਪੰਜ ਹੋਰ ਦੇ ਵਿਰੁੱਧ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਗ੍ਰਿਫਤਾਰ ਸ਼ੱਕੀਆਂ ਵਿਰੁੱਧ ਸਾਂਝੇ ਤੌਰ ਤੇ ਸੌ ਦੇ ਉੱਪਰ ਦੋਸ਼ ਲਗਾਏ ਗਏ ਨੇ। ਬਾਕੀ ਪੰਜ ਜਣਿਆਂ ਨੇ ਜਿੱਥੇ ਸ਼ੱਕੀਆਂ ਨੇ ਸਰੈਂਡਰ ਕਰਨ ਦਾ ਸੱਦਾ ਦਿੱਤਾ ਗਿਆ ਤੇ ਸ਼ੱਕੀ ਗ੍ਰਿਫਤਾਰੀ ਦੇ ਵਿੱਚੋਂ ਜਿੱਥੇ ਸਤਾਈ ਸਾਲ ਦੀ ਆਲਾ ਜ਼ੈਦੀ ਜੀਟੀਏ ਡਿਟੈਂਸ਼ਨ ਸੈਂਟਰ ਵਿੱਚ ਬੰਦ ਕੀਤਾ ਗਿਆ ਅਤੇ ਉਸ ਵਿਰੁੱਧ ਗੱਡੀਆਂ ਚੋਰੀ ਕਰਨ ਦੇ ਅਠਾਰਾਂ ਤੋਂ ਜ਼ਿਆਦਾ ਦੋਸ਼ ਲਗਾਏ ਗਏ ਨੇ। ਇੱਥੇ ਬਣਨਾ ਇਹ ਵੀ ਦੱਸਦਾ ਕਿ ਗੱਡੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਇਲਾਵਾ ਜਨਵਰੀ ਮਹੀਨੇ ਦੌਰਾਨ ਪੀਲ ਰੀਜਨ ਪੁਲਿਸ ਵਿੱਚ ਘਰਾਂ ਅਤੇ ਕਾਰੋਬਾਰੀ ਟਿਕਾਣਿਆਂ ਤੇ ਲੁੱਟ ਦੀਆਂ ਦੋ ਸੌ ਅਠਾਨਵੇਂ ਵਾਰਦਾਤਾਂ ਵੀ ਸਾਹਮਣੇ ਨਿਕਲ ਕੇ ਆਈਆਂ, ਜਦਕਿ ਫਰਵਰੀ ਦੌਰਾਨ ਇਹ ਅੰਕੜਾ ਦੋ ਸੌ ਚੁਰੰਜਾ ਦਰਜ ਕੀਤਾ ਗਿਆ। ਮਾਰਚ ਮਹੀਨੇ ਦੌਰਾਨ ਦੋ ਸੌ ਅਠਵੰਜਾ, ਅਪ੍ਰੈਲ ਦੌਰਾਨ ਦੋ ਸੌ ਇਕਾਹਠ, ਮਾਰਚ ਅਤੇ ਮਈ ਦੌਰਾਨ ਇੱਕ ਸੌ ਚੌਂਹਠ, ਜੂਨ ਦੌਰਾਨ ਦੋ ਸੌ ਤੇਤੀ, ਜੁਲਾਈ ਦੇ ਵਿੱਚ ਦੋ ਸੌ ਤਿੰਨ ਵਾਰਦਾਤਾਂ ਸਾਹਮਣੇ ਆਈਆਂ, ਜਦਕਿ ਅਗਸਤ ਦੇ ਵਿੱਚ ਦੋ ਸੌ ਅਠਾਸੀ, ਸਤੰਬਰ ਦੇ ਵਿੱਚ ਦੋ ਸੌ ਤੀਹ ਅਤੇ ਅਕਤੂਬਰ ਵਿੱਚ ਦੋ ਸੌ ਚੌਂਤੀ ਵਾਰਦਾਤਾਂ ਦਰਜ ਕੀਤੀਆਂ ਗਈਆਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।